ਪਹਿਲੇ ਜਿਹੜੀਆਂ ਤਰਤਾਲੀ ਸੇਵਾਵਾਂ ਦਿੰਦੇ ਸੀਗੇ, ਉਹਦੇ ਵਿੱਚ ਤਿੰਨ ਸੌ ਤਰੇਹਠ ਸੇਵਾਵਾਂ ਨੂੰ ਹੋਰ ਐਡ ਕਰਦੇ ਹੋਏ ਘਰ ਬੈਠੇ ਹੀ ਨਾਗਰਿਕ ਜਿਹੜੇ ਸਾਡੇ ਪੰਜਾਬ ਦੇ ਨੇ, ਉਹ ਪ੍ਰਾਪਤ ਕਰ ਸਕਦੇ ਨੇ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਯੋਜਨਾ ਤਹਿਤ ਡਰਾਈਵਿੰਗ ਲਾਇਸੈਂਸ, ਪਾਸਪੋਰਟ ਅਰਜ਼ੀ ਪੱਤਰ, ਪੁਲਿਸ ਵੈਰੀਫਿਕੇਸ਼ਨ, ਯੂਟਿਲਿਟੀ ਕਨੈਕਸ਼ਨ, ਕਿਰਾਏਦਾਰ ਦਾ ਵੈਰੀਫਿਕੇਸ਼ਨ ਵਰਗੀਆਂ ਚਾਰ ਸੌ ਛੇ ਸੇਵਾਵਾਂ ਮੁਹੱਈਆ ਹਨ।
ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ। ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਮੈਂ ਕਾਲ ਕੀਤੀ, ਸੇਮ ਡੇ ਸੇਵਾ ਸਹਾਇਕ ਮੇਰੇ ਘਰ ਪਹੁੰਚ ਗਿਆ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਵਾਸੀਆਂ ਲਈ ਇੱਕ ਬਹੁਤ ਵਧੀਆ ਸਹੂਲਤ ਮੁਹੱਈਆ ਕਰਵਾਈ ਹੈ।
ਸਾਰੀ ਇੱਥੋਂ ਮਿਲਦੀ ਹੈ ਨਾ? ਬਾਜ਼ਾਰੋਂ ਤਾਂ ਨਹੀਂ ਲੈਣੀ ਪੈਂਦੀ ਹੁਣ? ਫਰਕ ਆ ਅੱਗੇ ਨਾਲੋਂ? ਸਰਕਾਰੀ ਹਸਪਤਾਲ ਵਧੀਆ ਹੋ ਗਿਆ ਤੁਹਾਡਾ, ਸੋਹਣਾ ਵੈਸੇ ਵੀ। ਚਲੋ ਹਾਂਜੀ, ਦਵਾਈ ਲੈ ਕੇ ਆਏ ਹੋ?
ਜੀ ਸਰ।
ਮਿਲ ਗਈ ਦਵਾਈ ਬੇਟੇ?
ਹਾਂਜੀ।
ਸਾਰੀ ਦਵਾਈ ਮਿਲਦੀ ਹੈ ਇੱਥੋਂ?
ਹਾਂਜੀ, ਮਿਲ।
ਖੁਸ਼ ਹੋ?
ਹਾਂਜੀ।
ਦਵਾਈ ਲਈ ਹੈ ਤੁਸੀਂ? ਮਿਲ ਗਈ ਸਾਰੀ ਦਵਾਈ? ਪਤਾ ਜੀ, ਦਵਾਈ ਲਈ ਹੈ? ਆਰਾਮ ਨਾਲ ਚੈੱਕਅਪ ਹੋ ਗਿਆ ਸੀ? ਸਾਰੀ ਦਵਾਈ ਮਿਲ ਗਈ, ਕੋਈ ਦਿੱਕਤ ਤਾਂ ਨਹੀਂ ਆਈ? ਨਹੀਂ। ਠੀਕ ਹੈ ਬੇਟੇ। ਨਮਸਕਾਰ। ਦਵਾਈ ਲੈਣ ਆਏ ਸੀ ਬਾਬਾ ਜੀ? ਮਿਲ ਗਈ ਦਵਾਈ? ਵਧੀਆ ਹਸਪਤਾਲ ਹੈ ਸਰਕਾਰੀ।
ਪਹਿਲੇ ਵੀ ਦਿਖਾਇਆ, ਮੈਂ ਠੀਕ ਲੱਗਿਆ।
ਕਿੱਥੇ ਰਹਿੰਦੇ ਹੋ?
ਰੂਣਾ ਕੁਮਾਰੀ।
ਅੱਛਾ, ਬੰਦ ਕਰ ਦਿਓ। ਹਾਂਜੀ।
ਤੁਸੀਂ?
ਸਿਹਤ ਮੰਤਰੀ ਪੰਜਾਬ Dr Balbir Singh ਐਮਐਲਏ ਚਾਰੇ ਤੋਂ। ਸਤਿ ਸ਼੍ਰੀ ਅਕਾਲ ਮਾਤਾ ਜੀ, ਦਵਾਈ ਮਿਲ ਗਈ ਮਾਤਾ?
ਹਾਂਜੀ।
ਦਵਾਈ ਮਿਲ ਗਈ?
ਹਾਂ।
ਮਿਲ ਗਈ ਹੈ ਦਵਾਈ ਸਾਰੀ? ਅੱਖਾਂ ਦਾ ਇਲਾਜ ਕਰਾ ਕੇ ਆਈ ਹੈ?
ਹਾਂ, ਆਪਰੇਸ਼ਨ ਕਰਾਇਆ।
ਅੱਛਾ, ਇਹ ਆ ਕੱਪੜਾ ਨਹੀਂ ਲੈਣਾ, ਆਹ ਲਾ ਲੈ ਇਹਨੂੰ, ਲਾ ਲਾ ਇਹਨੂੰ ਲਾ ਕੇ।
ਮਨਾ ਕਰੀਏ ਨੇ ਅੱਜ।
ਹੈ?
ਮਨਾ ਕਰੀਏ ਉਹਨਾਂ ਕੇ ਆਣਾ ਅੱਜ ਮਨਾ ਕੀਤੀ।
ਅੱਛਾ, ਲੋੜ ਨਹੀਂ ਹੁਣ? ਖੋਲ ਕੇ ਰੱਖ ਫਿਰ ਇਹਨੂੰ। ਬੰਦ ਕਿਉਂ ਕੀਤੀ ਹੋਈ ਹੈ? ਪੂਰੀ ਖੋਲ ਫਿਰ, ਖੋਲ ਕੇ ਰੱਖ। ਮਿਲ ਗਈ ਦਵਾਈ? ਆ ਜਾਓ, ਆ ਜਾਓ ਇੱਧਰ ਆ ਜਾਓ। ਹਾਂ ਵੀ ਮਾਤਾ ਜੀ, ਦਿਖਾਣ ਆਏ ਹੋ? ਮਰੀਜ਼ ਹੈ ਕਿ ਤੁਸੀਂ ਆਪ ਦਿਖਾਣਾ ਹੈ? ਤੂੰ ਵੀ ਨਾਲ ਹੈ ਇਹਨਾਂ ਦੇ? ਅੱਛਾ, ਹਾਂ। ਮਰੀਜ਼ ਗਿਆ, ਤੁਸੀਂ ਬੈਠੇ ਇੱਥੇ ਵੀ ਬੈਠੇ ਹੋ। ਠੀਕ ਹੋ? ਵਧੀਆ, ਬਹਿਣ ਦੀ ਜਗ੍ਹਾ ਵੀ ਹੈਗੀ ਹੈ। ਆਓ ਜੀ, ਬਸ ਸਤਿ ਸ਼੍ਰੀ ਅਕਾਲ। ਹਾਂਜੀ ਬਾਬਾ ਜੀ, ਤੁਸੀਂ ਚੈੱਕਅਪ ਕਰਾਉਣ ਆਏ ਹੋ ਕਿ ਦਿਖਾ- ਕਿਸੇ ਮਰੀਜ਼ ਅੰਦਰ ਗਿਆ ਹੋਇਆ? ਕੰਫਰਟੇਬਲ ਹੈ ਇੱਥੇ? ਪੀਣ ਲਈ ਪਾਣੀ ਹੈਗਾ?
ਨਹੀਂ, ਆਪਣੇ ਨਾਲ ਨਹੀਂ ਇੱਥੇ।
ਸਰ, ਕਾਊਂਟਰ ਅਸੀਂ ਇੰਕਰੀਜ਼ ਕਰਤੇ ਜਿਹੜੇ ਸਾਰਿਆਂ ਦੇ ਪਰਚੀ ਬਣ ਗਈ ਹੈ।
ਹਾਂਜੀ,
ਪਹਿਲਾਂ ਸਰ ਉਰੇ ਦੋ ਕਾਊਂਟਰ ਚੱਲਦੇ ਸੀ ਸਰ, ਮੇਲ ਤੇ ਮੇਲ ਸੀਨੀਅਰ ਸਿਟੀਜ਼ਨ ਤੇ ਪ੍ਰੈਗਨੈਂਟ ਲੇਡੀਜ਼ ਉੱਧਰ ਸੀਗੇ ਜੀ।
ਹਾਂ,
ਹੁਣ ਅਸੀਂ ਪੰਜ ਕਾਊਂਟਰ ਕਰਤੇ ਸਰ। ਇਹ ਉਹਦੇ ਤੇ ਕੈਬਿਨ ਉੱਧਰ ਬਣਾ ਲਿਆ, ਫੀਸ ਵਗੈਰਾ ਸਾਰੇ ਉੱਧਰ ਹੋ ਗਿਆ, ਆਯੁਸ਼ਮਾਨ ਐਡਮਿਸ਼ਨਸ ਉੱਧਰ ਕਰਤੀਆਂ ਜੀ।
ਅੱਛਾ, ਪੰਜ ਠੀਕ ਹੈ। ਉਧਰ ਉਹ ਸੀਨੀਅਰ ਸਿਟੀਜ਼ਨ ਦੇ ਉਧਰ ਹੈਗੇ ਆ?
ਹੁਣ ਹੁਣੇ ਹਾਂਜੀ, ਉਹ ਉਹ ਵੀ ਉੱਥੇ ਆ ਸਰ। ਸੱਤ ਕਾਊਂਟਰ ਤੋਂ ਪਰਚੀਆਂ ਦੇ ਨੇ ਸਰ ਇਕੱਲੇ।
ਸਰ, ਪਹਿਲਾਂ ਸਾਰੇ ਉਰੇ ਹੀ ਬਣਦੇ ਸੀ, ਆਯੁਸ਼ਮਾਨ ਵੀ, ਫਾਈਲ ਵੀ, ਪੇਮੈਂਟ ਵੀ, ਸਾਰੇ ਉੱਥੇ ਹੁੰਦੇ ਸੀ। ਉਹਨਾਂ ਅਲੱਗ ਕਾਊਂਟਰ ਬਣਾ ਦਿੱਤਾ ਸੀ।
ਕਿੰਨੀ ਦੇਰ ਹੋਈ ਤੁਹਾਨੂੰ ਬੇਟਾ ਆਇਆ ਨੂੰ?
ਹੁਣੇ ਆਏ ਸੀ।
ਹੁਣੇ ਆਏ ਸੀ, ਨਾਲ ਦੀ ਨਾਲ ਹੋ ਗਿਆ।
ਹਾਂਜੀ ਹਾਂਜੀ।
ਤੁਸੀਂ ਵੀ ਹੁਣੇ ਆਏ ਹੋ? ਕਿੰਨਾ ਚਿਰ ਹੋ ਗਿਆ ਤੁਹਾਨੂੰ? ਹੁਣੇ ਆਏ ਹੋ ਤੁਸੀਂ ਵੀ? ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ?
ਹਾਂ, ਨਹੀਂ ਹੈ।
ਹੁਣੇ ਆਏ ਹੋ ਸਰ, ਨਾਲ ਦੀ ਨਾਲ ਬਣ ਰਹੀ ਹੈ ਪਰਚੀ। Very good. Students ਲੱਗੇ
sir, ਇਹ ਤਾਂ ਅਸੀਂ ਨਿਬੇੜ ਤਾ
ਇਹ ਸਰ ਇਨੋਵੇਸ਼ਨ ਕੀਤੀ ਹੈ
ਨਹੀਂ ਨਹੀਂ ਇਹ ਸਟੂਡੈਂਟਸ ਲੱਗੇ ਹੋਏ ਨਾਲ।
ਇਹ ਤਾਂ ਅਸੀਂ ਕੰਮ ਵੇਟਿੰਗ ਪੀਰੀਅਡ ਦਾ ਅਸੀਂ ਦਸ ਮਿੰਟ ਦਾ ਰੱਖ ਲਿਆ।
ਸਰ। ਸਾਨੂੰ ਇੱਕ ਕੈਬਿਨ ਬਣਾਉਣਾ ਪਿਆ, ਬਸ ਸਾਡਾ ਕੰਮ ਹੋ ਗਿਆ।
ਉਰੇ ਡਿਸਚਾਰਜ ਪੇਸ਼ੈਂਟ ਉਰੇ ਬੈਠਾ, ਐਡਮਿਸ਼ਨ ਇੱਥੇ ਬਣੇਗੀ,
ਠੀਕ ਹੈ,
ਫੀਸ ਗਾਉਣ
ਕਲੀਨਿਕ ਰੂਮ ਤੱਕ ਆਯੁਸ਼ਮਾਨ ਦਾ ਕੰਮ ਹੈ।
ਬਹੁਤ ਅੱਛਾ।
ਸਰ, ਇਹ ਸਾਰੇ ਕਾਊਂਟਰ ਪਹਿਲਾਂ ਉੱਥੇ ਸੀਗੇ, ਸਾਡੇ ਪਰਚੀਆਂ ਵਾਲੇ ਦੋ ਹੀ ਰਹਿ ਜਾਂਦੇ ਸੀ।
ਕੰਜੈਸ਼ਨ ਖਤਮ ਕਰਤੀ ਸਰ।
ਇਹ ਅਸੀਂ ਇੱਧਰ ਕੱਢ ਲਏ।
ਠੀਕ ਹੈ, ਠੀਕ ਹੋ ਗਿਆ।
ਉਹ ਸਟਾਫ ਵਾਸਤੇ ਵੀ ਸਰ ਪ੍ਰੋਪਰ ਅੱਛਾ ਸਾਰਾ ਬਣਾਤਾ ਹੈ।
ਉਹ ਨਾਲੇ ਬੱਚਾ ਬੱਚਾ ਕੁਛ ਤਾਂ ਸਿੱਖ ਰਿਹਾ ਨਾ, ਨਹੀਂ ਤਾਂ ਇੱਕ ਥਾਂ ਤੇ ਖੜੇ ਹੁੰਦੇ ਸੀਗੇ।
ਹਾਂ, ਹਾਂਜੀ ਹਾਂਜੀ, ਨਾਲੇ ਏਸੀ ਸਟਾਫ ਐਵਰੀਥਿੰਗ।
ਆਓ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਤੁਸੀਂ ਬੇਟਾ ਕੀ ਕਰਦੇ ਹੋ? ਸਿੱਖ ਰਹੇ ਹੋ ਸਾਰਾ ਕੁਛ? ਫਾਇਦਾ ਹੋ ਰਿਹਾ? ਚਲੋ ਠੀਕ ਹੈ।
ਸਰ, ਇਹ ਪ੍ਰੈਗਨੈਂਟ ਲੇਡੀਜ਼
ਸਰ, ਇਹ ਠੀਕ ਹੈ ਜੀ। ਇਹ ਨਾ ਨਾ ਆਪਾਂ ਨੂੰ ਰਜਿੰਦਰਾ ਮਿਲਿਆ ਜੀ, ਨਾ ਇੱਥੇ ਲੱਗ ਰਿਹਾ ਹੈਗਾ ਜੀ, ਤੇ ਬਾਹਰ ਸਤਾਈ ਅਠਾਈ ਸੌ ਦਾ ਜੀ।
ਕਿਹੜਾ ਜੀ?
ਇਹ ਇਹ ਬੱਚ- ਬੱਚੇ ਬੱਚੇ ਨੂੰ ਕੁੱਤੇ ਨੇ ਕੱਟ ਲਿਆ ਸੀਗਾ ਤੇ ਇਹ ਤਾਂ ਲੱਗ ਗਿਆ ਜੀ ਤੇ।
ਕਿ- ਕਿਹੜਾ ਟੀਕਾ ਜੀ? ਨਹੀਂ, ਆਪਣੇ ਐਂਟੀ ਰੇਬੀਜ਼ ਦਾ ਟੀਕਾ ਨਹੀਂ ਇੱਥੇ?
ਹੈਗਾ ਹੈਗਾ ਸਰ, ਕਿੱਥੇ ਜੀ?
ਇਹ ਕਿੱਦਾਂ ਹੋ ਸਕਦਾ ਜੀ?
ਮੈਂ ਪਤਾ ਕਰ ਦਿੰਦਾ। ਡਾਕਟਰ ਸਾਹਿਬ, ਐਂਟੀ ਰੇਬੀਜ਼ ਦਾ ਟੀਕਾ
ਸਰ, ਇਹ ਸੀਰਮ ਲੱਗਣਾ ਹੈ, ਤ੍ਰਿਪੜੀ ਤੋਂ ਆਇਆ ਪੇਸ਼ੈਂਟ, ਉੱਥੇ ਏਅਰ ਵੀ ਲੱਗ ਗਿਆ। ਸੀਰਮ ਸੀਰਮ ਨਹੀਂ ਹੈ ਉਹਨਾਂ ਕੋਲ, ਲਗਾ ਰਹੇ ਹਾਂ
ਇੱਥੇ ਲੱਗੇਗਾ।
ਆਪਣੇ ਲੱਗੇਗਾ ਬੇਟਾ, ਉੱਥੇ ਆਪਣੇ ਕੋਲ
ਸੀਰਮ, ਅਸੀਂ ਲਗਾ ਰਹੇ ਹਾਂ।
ਹਾਂ, ਇੱਥੇ ਲਗਾ
ਲੱਗੇਗਾ।
ਮੈਂ ਸਮਝ ਗਿਆ ਤੁਹਾਡਾ।
ਸੀਰਮ ਇੱਥੇ ਲੱਗੇਗਾ।
ਸੀਰਮ ਉਰੇ ਲੱਗਿਆ।
ਇਹ ਇਹ ਨਾ ਅਹ, ਇੱਕ ਇੱਥੇ ਉਹ ਉਹ ਵੀ ਕਾਊਂਟਰ ਵੀ ਖੋਲ ਦਿਓ ਜੀ ਬਾਬਾ, ਤੇ ਜੇ ਕਿਸੇ ਨੂੰ ਕੋਈ ਦਿੱਕਤ ਹੈ, ਕੋਈ ਪੁੱਛਣਾ ਚਾਹੁੰਦਾ, ਉਹਨੂੰ ਸਮਝ ਨਹੀਂ ਆ ਰਹੀ, ਪੁੱਛ
ਕਿਹੜਾ ਸਰ? ਇਨਕੁਆਇਰੀ ਕਾਊਂਟਰ ਠੀਕ ਹੈ।
ਇਨਕੁਆਇਰੀ ਕਾਊਂਟਰ ਬਣਾ ਲਿਆ।
ਪੁੱਛ ਗਿੱਛ ਪੁੱਛ ਗਿੱਛ ਇਨਕੁਆਰੀ। ਹਾਂ, ਬਸ ਉਹੀ ਇੱਕ ਚੀਜ਼ ਮਿਸਿੰਗ ਹੈ ਤੁਹਾਡੇ।
ਚਲੋ ਅਸੀਂ ਦੋ ਦੋ ਕਾਊਂਟਰ ਉੱਥੇ ਬੀਪੀ ਚੈੱਕ ਕਰਨ ਵਾਸਤੇ ਕੁੜੀਆਂ ਬਣਾਈ, ਹੁਣ ਉੱਥੇ ਲੋਕ ਪੁੱਛ ਲੈਂਦੇ, ਇਨਕੁਆਇਰੀ ਕਰ ਲੈਂਦੇ।
ਆ ਜਾਓ, ਨਹੀਂ ਕੋਈ ਨਹੀਂ, ਉੱਥੇ ਲਿਖ ਦਿਓ।
ਇਹ ਜਿਹੜਾ ਪ੍ਰੈਗਨੈਂਟ ਲੇਡੀ
ਸਰ, ਸੀਨੀਅਰ ਸਿਟੀਜ਼ਨ ਦਾ, ਪ੍ਰੈਗਨੈਂਟ ਲੇਡੀ ਦਾ ਇੱਥੇ ਆਯੁਸ਼ਮਾਨ ਕਾਰਡ ਇੱਥੇ ਬਣ ਜਾਂਦਾ ਜੀ।
ਠੀਕ ਹੈ ਜੀ,
ਇਹ ਲਗਾਤਾਰ ਚੱਲਦੇ ਆ ਕਾਊਂਟਰ।
ਓਕੇ ਓਕੇ। ਆਯੁਸ਼ਮਾਨ ਕਾਰਡ ਕਿੱਥੇ ਬਣਦਾ ਜੀ?
ਸਰ, ਉਹ ਨੌ ਨੰਬਰ।
ਹੁਣ ਹੁਣ ਸਾਰੇ ਕਾਊਂਟਰਾਂ ਤੇ ਬਣਦਾ ਉਹ?
ਨਹੀਂ ਸਰ, ਆਯੁਸ਼ਮਾਨ ਕਾਰਡ ਇੱਥੇ ਬਣਦਾ ਜੀ।
ਕਿੰਨੇ ਕਿੰਨੇ ਵਾਰ, ਕਿੰਨੀ ਦੇਰ ਵਾਸਤੇ ਹੁੰਦਾ? ਡਸਕ ਟੂ ਡਾਨ ਹੁੰਦਾ ਕਿ ਨਹੀਂ?
ਨਹੀਂ ਸਰ, ਇਹ ਨੌਂ ਟੂ ਤਿੰਨ ਹੁੰਦਾ ਸਰ।
ਤੇ ਜੇ ਬਾਅਦ ਚ ਕੋਈ ਪੁੱਛਣਾ ਤਾਂ ਫਿਰ?
ਜੇ ਬਾਅਦ ਚ ਆਉਂਦਾ ਸਰ, ਫਿਰ ਉਹ ਨੈਕਸਟ ਡੇ ਬਣਾ ਦਿੰਦੇ ਆਪਾਂ।
ਅੱਛਾ, ਓਕੇ, ਉਹਨੂੰ ਐਡਮਿਟ ਕਰ ਲੈਂਦੇ ਹੋ।
ਸਰ, ਐਲੀਜੀਬਿਲਟੀ ਉਹਦੀ ਕੰਪਿਊਟਰ ਤੇ ਚੈੱਕ ਹੋ ਜਾਂਦੀ ਹੈ ਸਰ, ਕਾਰਡ ਚਾਹੇ ਸਵੇਰੇ ਲੈ।
ਉਹ ਤਾਂ ਕੋਈ ਗੱਲ ਨਹੀਂ, ਤਾਂ ਵਿਦਇਨ ਥ੍ਰੀ ਡੇਜ਼ ਬਣਾ ਸਕਦੇ ਹੋ।
ਹਾਂਜੀ ਹਾਂ, ਲੰਚ
ਠੀਕ ਆ,
ਤੁਹਾਡੇ ਦਿਸ਼ਾ ਨਿਰਦੇਸ਼ ਨਾਲ ਅਸੀਂ ਇਸ ਲਈ ਕਾਊਂਟਰ ਬਣਾਤਾ ਸੀ ਜੀ।
ਟਾਈਮ।
ਠੀਕ ਹੈ ਜੀ,
ਹਰ ਇੱਕ ਸਾਹਮਣੇ ਲਿਖਿਆ ਬੀਪੀ, ਸ਼ੂਗਰ, ਇੱਥੇ ਸਾਰਾ ਚੈੱਕ ਹੁੰਦਾ ਜੀ, ਆਹ ਬੱਚੇ ਕਰਦੇ ਆ।
ਸਰ, ਬੇਸਿਕ ਇਨਕੁਆਇਰੀ ਵੀ ਦੱਸ ਦਿੰਦੇ ਬੱਚੇ, ਇੱਥੋਂ ਦਾ- ਪੁੱਛ ਲੈਂਦੇ ਤਾਂ।
ਠੀਕ ਹੈ ਜੀ, ਬਹੁਤ ਅੱਛਾ।
ਇਹ ਸਾਡੀ ਸਰ ਉਹ ਮਸ਼ੀਨ ਹੈ ਜੀ ਜਿਹੜੀ ਆ ਜਿੰਨਾ ਬੀਪੀ ਚੈੱਕ ਕਰਦੇ ਆ।
ਅੱਛਾ, ਇਹਦੇ ਨਾਲ ਆਟੋਮੈਟਿਕਲੀ ਚੈੱਕ ਹੋ ਜਾਂਦਾ
ਹਾਂਜੀ ਸਰ, ਉਹਦੇ ਵਿੱਚ ਦਿਖਾ ਦਿੰਦੇ ਆ ਸ਼ੂਗਰ ਦਾ ਜੀ ਆਪਣੇ ਕੋਲ।
ਸ਼ੂਗਰ ਦਾ? ਅੱਛਾ, ਦੂਜਾ ਵੀ ਉਧਰ ਮੈਨੂਅਲ ਵੀ ਹੈਗਾ ਇੱਧਰ। ਇਹ ਪੂਰੀ ਬਾਂਹ ਨਹੀਂ ਪਾਣੀ ਹੁੰਦੀ ਇਹਦੇ ਵਿੱਚ?
ਹਾਂਜੀ, ਮੈਂ ਤੁਹਾਨੂੰ ਦਿਖਾਉਂਦਾ ਜੀ। ਡਾਕਟਰ ਸਾਹਿਬ, ਦਿਖਾਓ ਜੀ ਬੀਪੀ ਚੈੱਕ ਕਰਦੇ।
ਇਹਦੀ ਕੀ ਕਾਸਟ ਹੈ?
ਇਹ ਸਰ ਸਰਕਾਰ ਨੂੰ ਡੇਢ ਡੇਢ ਡੇਢ
ਇਹ ਪਹਿਲਾਂ ਪੂਰੀ ਬਾਂਹ ਅੰਦਰ ਨਹੀਂ ਚਾਹੀਦੀ। ਇਹ ਬੇਟੇ ਦੇਖਿਆ ਕਰੋ, ਬਾਂਹ ਅੰਦਰ ਚਾਹੀਦੀ ਹੈ ਨਾ ਪੂਰੀ, ਇੱਥੇ ਆਉਣਾ ਚਾਹੀਦਾ ਨਾ ਕੰਮ।
ਹਾਂਜੀ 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 ਸਰ ਸਰ ਪ੍ਰੋਪਰ ਹੈ ਸਰ। ਸਰਕਾਰ ਨੂੰ ਡੇਢ ਲੱਖ ਰੁਪਏ ਦਾ
ਅੱਛਾ, ਇਹਦੀ ਕਦੋਂ ਲਵਾਇਆ?
ਇਹ ਸਰ ਇਹ ਇੱਕ ਆਪਣੇ ਕੋਲ ਆਇਆ, ਇੱਕ ਰਾਜਪੁਰ, ਇੱਕ ਮਾਡਲ ਟਾਊਨ, ਇਹ ਸਾਰੇ ਸਾਰੇ ਕੋਲ ਹੈਗਾ।
ਇਹ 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 ਕਿਹਨੇ ਲਵਾਇਆ ਸੀ? ਇਹ
ਇਹ ਇਹ ਸਰ ਇਹ ਹੋ ਗਏ ਸਰ ਇਹਨਾਂ ਨੂੰ ਦੋ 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 ਸਾਲ ਹੋ ਗਏ ਹੈ।
ਜਿਹੜਾ ਉਹਨਾਂ ਨੇ ਉਹ ਲਵਾਉਣਾ ਸੀ ਆਪਣੇ ਨੇ, ਜਿਹੜੇ ਉਹ ਹੈਲਪੇਜ ਇੰਡੀਆ ਵਾਲਿਆਂ ਨੇ ਲਵਾਉਣਾ ਸੀ, ਉਹਦਾ ਹੋ ਗਿਆ ਸੀ ਕਿ ਨਹੀਂ?
ਨਹੀਂ ਸਰ, ਅਜੇ ਉਹ ਨਹੀਂ ਹੋਇਆ ਜੀ।
ਕੀ ਹੈ ਉਹਦਾ?
ਉਹ ਉਹਨਾਂ ਨੇ ਆਉਣਾ ਹੈ ਜੀ, ਸਾਡੇ ਕੋਲ ਟੀਮ ਨੇ ਜੀ।
ਇਹ ਕਿੰਨੀ ਵਾਰੀ ਟੈਸਟ ਕਰਦਾ ਹੈ? ਮਤਲਬ ਉਹਦੇ 'ਚ ਕੋਈ ਦਿੱਕਤ ਤਾਂ ਨਹੀਂ ਹੈ?
ਕੋਈ ਕੋਈ ਦਿੱਕਤ ਫਿਲਹਾਲ ਕੋਈ ਨਹੀਂ ਸਰ।
ਚੈੱਕ ਚੈੱਕ ਕਰਿਓ, ਕਿੰਨੀ ਵਾਰੀ ਚੈੱਕ ਕਰਦਾ ਹੈ?
ਸਰ ਆ ਗਏ ਸੈਵਨਟੀ।
ਇਹਨੂੰ ਫਿਰ ਡਾਕਟਰ ਕਾਊਂਟਰ ਚੈੱਕ ਕਰਕੇ ਦੇਗਾ ਨਾ ਦਵਾਈ।
ਹਾਂਜੀ ਹਾਂਜੀ
ਕਿੰਨੇ ਆਏ ਹੈ ਜੀ? ਇੱਕ ਸੌ ਇਕੱਤੀ। ਉਧਰ ਕਿੰਨੇ ਆ ਗਏ
ਤੁਹਾਡੇ ਕੋਲ ਕਿੰਨੇ ਹੁੰਦੇ ਬੇਟਾ? ਸਿਕਸਟੀ ਸਿਕਸਟੀ ਚਾਰ।
ਹੈ? ਉਹਨਾਂ ਘੱਟ ਹੈ।
ਹਾਂਜੀ।
ਅੱਛਾ, ਉਹਨਾਂ ਦਾ ਟਾਈਮ ਜ਼ਿਆਦਾ ਲੱਗਦਾ ਹੋਣਾ। ਇਹ ਜਿਵੇਂ ਬੱਚੇ ਆਉਂਦੇ ਆ ਨਾ, ਇਹਨਾਂ ਦਾ height weight
Height weight sir, vision sir ਉਹ ਤਾਂ ਆਪਣਾ
vision ਇਹ ਤਾਂ ਇੱਥੇ ਕਰਾ ਦਿਓ ਨਾ। ਐਚਬੀ ਤਾਂ ਚਲੋ ਫਿਰ ਵੀ ਉਹ ਮੰਨ ਲਿਆ ਵੀ ਚਲੋ ਬੱਚਾ ਰਿਲੈਕਟੈਂਟ ਹੋਏਗਾ ਜਾਂ ਕੁਝ ਹੋਏਗਾ।
ਰਾਈਟ। ਹਾਂਜੀ ਹਾਂਜੀ।
ਹਾਈਟ weight vision ਤਾਂ ਕੋਈ ਦਿੱਕਤ ਹੈ ਹੀ ਨਹੀਂ।
ਨਹੀਂ, ਕੋਈ ਦਿੱਕਤ ਨਹੀਂ ਹੈ।
ਹਾਈਟ weight ਵਾਲੇ ਆਪਾਂ ਨੂੰ ਸਟੈਟਿਕ ਵੇਸਟਿੰਗ ਦਾ ਪਤਾ ਲੱਗ ਗਿਆ ਨਾ।
ਰਾਈਟ ਸਰ, ਉਹੀ ਲਾ ਲੈਂਦੇ ਸੈਨਲ ਚਾਰਟ ਵੀ ਲਾ।
ਹਾਂ, ਚਾਰਟ ਹੀ ਲਾਣਾ, ਇੱਕ ਚਾਰਟ ਚਾਰਟ ਲਾ।
ਹਾਂਜੀ, ਓਵਰ ਦਾ ਕੰਮ
ਡਾਕਟਰ ਸਾਹਿਬ, ਇੱਕ ਪੇਸ਼ੈਂਟ ਆਇਆ ਰੈਬੀਜ਼ ਦਾ ਨਾ, ਤੁਸੀਂ ਇਹਨੂੰ ਕਹਿੰਦੇ ਹੋ ਵੀ ਜਿਹੜਾ ਇੱਥੇ ਟੀਕਾ ਤਾਂ ਘੋੜਿਆਂ ਵਾਲਾ ਟੀਕਾ ਜੀ ਹੁੰਦਾ, ਤੁਸੀਂ ਬਾਹਰੋਂ ਲਓ।
ਹਾਂਜੀ ਹਾਂਜੀ।
ਇਹ ਕਿਉਂ ਦੱਸਦੇ ਹੋ ਤੁਸੀਂ ਬਾਹਰੋਂ? ਇਹ ਕਿਉਂ
ਨਹੀਂ ਨਹੀਂ ਸਰ, ਬਾਹਰੋਂ ਨਹੀਂ ਲਿਖਿਆ ਸਰ। ਸਰ, ਇਹਨਾਂ ਨੂੰ ਆਰ ਐਚ ਪੀ ਰੈਫਰ ਕੀਤਾ ਫॉर ਹਿਊਮਨ ਰੇਬੀਜ਼ ਇਮਿਊਨੋਗਲੋਬੁਲਿਨ। ਇਹ ਕਹਿੰਦੇ
ਨਹੀਂ, ਇਹ ਕਿਉਂ ਕਿਉਂ ਕੀਤਾ refer? What is the indication?
Sir, ਕਿਉਂਕਿ ਸਰ ਇਕੁਆਈਨ ਏ ਆਰ ਐਸ ਨਾਲ ਰਿਐਕਟਿਵ ਸੀਗਾ ਇਹਨਾਂ ਦੇ, ਤੇ ਸਰ ਆਪਾਂ ਜੇ ਰਿਐਕਟਿਵ ਆਂਦਾ ਡੌਗ ਬਾਈਟ ਕੈਟਾਗਰੀ ਥ੍ਰੀ ਦੇ ਵਿੱਚ ਤਾਂ ਆਪਾਂ ਲਗਾ ਨਹੀਂ ਸਕਦੇ ਸਰ ਉਹ।
ਨਹੀਂ, ਇਹਨੂੰ ਘੋੜਿਆਂ ਵਾਲਾ ਦੂਜੀ ਲੈਣਾ ਕੋਲ ਨੂੰ ਤੇ ਉਹ ਉੱਥੇ ਆਉਂਦਾ ਹਿਊਮਨ ਡਿਪਲੋਇਡ
ਸਰ ਉੱਥੇ ਇਹ ਕਹਿੰਦੇ ਉੱਥੇ ਗਏ ਸਰ, ਉੱਥੇ ਕਹਿੰਦੇ ਸਾਨੂੰ ਲਗਾਇਆ ਨਹੀਂ।
ਨਹੀਂ ਸਰ, ਉੱਥੇ ਵੀ ਨਹੀਂ ਹੈ ਘੁੰਮਣ ਵਾਲਾ ਤਾਂ।
ਹੈ ਜੀ।
ਉੱਥੇ ਸਰ ਕਈ ਵਾਰੀ ਹੁੰਦਾ, ਕਈ ਵਾਰੀ ਸਰ ਅੰਦਰ ਹੁੰਦਾ।
ਡਾਕਟਰ ਸਾਹਿਬ, ਥੋੜੀ ਜਿਹੜੀ ਜਿਹੜੀ ਐਜੂਕੇਸ਼ਨ ਘੋੜੇ ਵਾਲਾ।
ਜਿਹੜੀ ਜਿਹੜੀ ਐਜੂਕੇਸ਼ਨ ਹੈ ਨਾ ਪ੍ਰੋਪਰ ਦੀ, ਇੱਥੇ ਬੈਠੋ, ਆ ਜਾਓ ਜੀ। ਤੁਹਾਡਾ ਇਹਨਾਂ ਨੇ ਨਾ ਇਹ ਕਹਿ ਰਹੇ ਕਿ ਜਿਹੜਾ ਤੁਹਾਡਾ ਜਿਹੜਾ ਇੱਥੇ ਵਾਲਾ ਟੀਕਾ ਨਾ ਘੋੜਿਆਂ ਵਾਲਾ ਇਸ਼ੂ ਨਹੀਂ, ਉਹ ਵੀ ਉਹ ਵੀ ਉਨਾ ਹੀ ਕੰਮ ਕਰਦਾ ਹੈ।
ਠੀਕ ਠੀਕ ਹੈ ਜੀ।
ਉਹ ਇੱਕ ਸਾਡਾ ਬਣਾਉਣ ਦਾ ਤਰੀਕਾ ਹੈ।
ਉਹਨਾਂ ਰਿਐਕਸ਼ਨ ਹੋ ਗਿਆ ਸੀਗਾ ਜੀ, ਡਾਕਟਰ ਸਾਹਿਬ ਨੇ ਕਿਹਾ।
ਉਹ that is the reason, that is the reason, that is the reason, that is the reason.
ਠੀਕ ਹੈ ਜੀ।
ਤੇ ਮੇਰੀ ਵਿਸ਼ਾਲ ਨਾਲ ਗੱਲ ਕਰਾਵਾਂ ਤੁਹਾਨੂੰ। ਚਲੋ ਇੱਕ ਮਿੰਟ ਜੀ, ਇਹ ਆਪਾਂ ਪ੍ਰੋਵੀਜ਼ਨ ਕਰ ਦਿੰਦੇ ਹਾਂ।
ਹਾਂਜੀ।
ਤੁਸੀਂ ਵੀ ਇੱਥੋਂ ਲੈ ਲਓ, ਕਿੰਨਾ ਕੁ ਮਹਿੰਗਾ ਆਪਕੋ ਆ ਕੇ ਲਵਾ ਦਿਓ ਟੀਕਾ ਉਹਦੇ 'ਚ। ਕਿੰਨੇ ਕੁ- ਕਿੰਨੇ ਪਰਸੈਂਟ ਹੁੰਦੇ ਆ ਇਹ?
ਰਿਐਕਸ਼ਨ ਵਾਲੇ ਤਾਂ ਥੋੜੇ ਹੀ ਹੁੰਦੇ ਸੀ, ਬਹੁਤ ਘੱਟ ਸੀ।
ਨਹੀਂ ਸਰ, ਇਕੁਆਈਨ ਏਆਰਐਸ ਕਾਫੀ ਰਿਐਕਟ ਕਰਦਾ ਸਰ, ਇਹਨਾਂ ਨੂੰ ਪ੍ਰੋਪਰਲੀ ਗਾਈਡ ਕਰਕੇ।
ਹਾਂ ਵਿਸ਼ਾਲ ਜੀ, ਜਿਹੜੇ ਆਪਣੇ ਅਹ ਜਿਹੜੇ ਹੈਗੇ ਡੌਗ ਬਾਈਟਸ ਦੇ ਕੇਸਸ ਬਹੁਤ ਆਉਂਦੇ ਆ ਆਪਣੇ ਕੋਲੇ ਜੀ, ਤੇ ਜਿਹੜੇ ਉਹਦੇ ਚ ਅਹ, ਉਹਨੂੰ ਜਿਹੜਾ ਹੈਗਾ ਨਾ ਰਿਐਕਟਿਵ ਹੁੰਦੇ ਆ ਜਿਹੜੇ ਤੁਹਾਡੇ ਨੂੰ ਆਪਣੇ ਨੂੰ ਇੱਕ ਤੇ ਕੋਇਨ ਵਾਲੇ ਨੂੰ ਨਾ, ਤੇ ਉਹਦੇ ਚ ਹਿਊਮਨ ਹਿਊਮਨ ਡਿਪਲੋਇਡ ਲਾਣਾ ਹੁੰਦਾ ਜੀ, ਤੇ ਉਹ ਅਹ, ਉਹਦੇ ਚ ਕੋਈ ਆਪਾਂ ਨੂੰ ਮਤਲਬ ਉਹ ਤੁਹਾਡੇ ਅਵੇਲੇਬਲ ਹੈ ਹਿਊਮਨ ਡਿਪਲੋਇਡ?
ਇਕੁਆਈਨ।
ਨਹੀਂ, ਆਪਾਂ ਇਹਦੀ ਪ੍ਰੋਵੀਜ਼ਨ ਕਰ ਦਈਏ, ਇਹਦੀ ਆਪਾਂ ਮੈਡੀਕਲ ਕਾਲਜ ਕਰ ਦਈਏ ਪ੍ਰੋਵੀਜ਼ਨ।
ਸ਼ੋਰ ਸਰ।
ਹਾਂ, ਬਾਕੀ ਮੈਂ ਇਹਦੇ ਚ ਡਿਸਟ੍ਰਿਕਟ ਹਸਪੀਟਲ ਵੀ ਕਰਾਉਣਾ।
ਸ਼ੋਰ ਸਰ।
ਠੀਕ ਹੈ, ਹਾਂ, ਇਹ ਇਹ ਆਪਾਂ ਇੱਥੇ ਲਵਾਉਣਾ, ਠੀਕ ਹੈ। ਓਕੇ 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 ਇਹ ਨਾ ਕੁਝ ਬੰਦਿਆਂ ਨੂੰ ਰਿਐਕਸ਼ਨ ਹੁੰਦਾ ਜੀ ਉਹਦੇ ਨਾਲ।
ਕਰ ਲੈਂਦੇ ਸਰ ਜੀ।
ਸਰ ਐਕਚੁਅਲੀ
ਤੁਹਾਡੀ ਕੋਲ ਰਿਐਕਸ਼ਨ ਮੈਂ ਪਰਚੇਜ਼ ਕੀਤਾ ਜੀ, ਮੈਂ ਪਰਚੇਜ਼ ਪਰਚੇਜ਼ ਸੁਣੋ ਜੀ, ਪਰਚੇਜ਼ ਕੀਤਾ, ਉੱਥੇ ਉਹਨਾਂ ਨੇ ਲਗਾਇਆ ਨਹੀਂ।
ਹਾਂ, ਉਹ ਫਿਰ ਰਿਐਕਸ਼ਨ ਵਾਲਾ ਤਾਂ ਹਾਂਜੀ, ਉਹ ਠੀਕ ਹੈ, ਲਵਾ ਦਿਓ ਹੁਣ। ਹਾਂ,
ਮੈਂ ਇੱਥੇ ਆ ਗਿਆ, ਇੱਥੇ ਬੰਦ ਹੋ ਗਿਆ ਸੀਗਾ। ਮੈਂ ਐਮਰਜੈਂਸੀ ਗਿਆ, ਉਹਨਾਂ ਨੇ ਵੀ ਲਾਇਆ। ਹੁਣ ਇਹ ਡਾਕਟਰ ਸਾਹਿਬ ਕਹਿੰਦੇ ਜੇ ਹੁਣ ਲਾਉਣ ਦਾ ਫਾਇਦਾ ਨਹੀਂ।
ਸਰ ਐਕਚੁਅਲੀ ਸਰ, ਜੇ ਫਸਟ ਏਆਰਵੀ ਦੀ ਡੋਜ਼ ਤੋਂ ਸੱਤ ਡੇਜ਼ ਬਾਅਦ ਨਾ ਫਿਰ ਉਹ ਐਂਟੀਬਾਡੀਜ਼ ਜਿਹੜੀਆਂ ਆਪਣੀਆਂ ਏਆਰਵੀ ਨਾਲ ਬਣਦੀਆਂ, ਉਹਨੂੰ ਮਤਲਬ ਇਹ ਅਫੈਕਟ ਕਰਦਾ ਹੈਗਾ।
ਮੈਂ ਮੇਰਾ
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੈਨੂੰ ਆ ਕੇ ਦੱਸਣਾ ਸੀਗਾ ਨੈਕਸਟ ਡੇ ਕਿ ਕਿਉਂ ਨਹੀਂ ਲੱਗਿਆ, ਪਰ ਹੀ ਸਰ ਨਾਈਨਟੀਨਥ ਨੂੰ ਏਆਰਵੀ ਲਗਵਾਇਆ ਸੀ ਮੈਂ।
ਇਹ ਕਦੋਂ ਦਾ ਲਈ ਫਿਰਦਾ, ਕਦੋਂ ਲੈ ਕੇ ਖਰੀਦਿਆ ਸੀ ਤੁਸੀਂ ਟੀਕਾ? ਹਾਂ,
ਉਸ ਤੋਂ ਬਾਅਦ ਸਰ ਬਾਈ ਨੂੰ ਵੀ ਲਗਾ ਕੇ ਤੇ ਬਾਈ ਨੂੰ ਵੀ ਨਹੀਂ ਇਹਨਾਂ ਨੇ ਮੈਨੂੰ ਦੱਸਿਆ ਕਿ ਮੇਰੇ ਨਹੀਂ ਲਗਾਇਆ ਟੀਕਾ। ਮਤਲਬ ਜੇ ਬਾਈ ਨੂੰ ਵੀ ਆ ਕੇ ਮੈਨੂੰ ਦੱਸ ਦਿੰਦੇ, then I could have given the.
ਨਹੀਂ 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 ਨਹੀਂ, ਇਹ ਪਹਿਲਾਂ ਉਹਨਾਂ ਨੂੰ ਲੱਗ ਗਿਆ ਸੀ ਉਹਨਾਂ ਦੇ?
ਉੱਨੀ ਨੂੰ ਸਰ ਏਆਰਵੀ ਆਪਾਂ ਇੱਥੇ ਲਗਵਾਇਆ, ਟੀਟੀ ਵੀ ਲਗਵਾਇਆ ਤੇ ਇਕੁਆਈਨ ਏਆਰਐਸ ਦੀ ਸਰ ਆਪਾਂ ਸੈਂਸਿਟੀਵਿਟੀ ਚੈੱਕ ਕੀਤੀ।
ਇੱਥੇ ਲਗਵਾਇਆ ਸੀਗਾ। ਹਾਂ, ਰਿਐਕਸ਼ਨ ਉਹ ਉਹ ਕਦੋਂ ਕੀਤੀ ਚੈੱਕ ਉਹ?
ਉਹ ਉਹ ਉਸੇ ਦਿਨ ਸਰ, ਨਾਈਨਟੀਨਥ ਨੂੰ ਨਾ।
ਅੱਛਾ, ਉਦੋਂ ਕੀ ਹੋਇਆ? ਉਹਨੂੰ ਟੀਕਾ ਤਾਂ ਲੱਗ ਗਿਆ ਉਹਨਾਂ ਦੇ, ਇੱਕ ਵਾਰੀ ਲੱਗ ਗਿਆ, ਦੋ ਵਾਰੀ ਲੱਗ ਗਿਆ, ਉਹਦਾ ਲੱਗ ਗਿਆ ਟੀਕਾ, ਉਹਦੇ ਨਾਲ ਕੀ ਹੋਇਆ?
ਹਾਂਜੀ, ਤੇ ਸਰ ਇਕੁਆਈਨ ਏਆਰਐਸ ਜਿਹੜਾ ਆਇਆ ਤੁਹਾਡੇ ਲਗਾਇਆ ਸੀਗਾ ਨਾ ਇੱਥੇ, ਉਹ ਸਰ ਰਿਐਕਟਿਵ ਆਈ ਟੈਸਟ ਡੋਜ਼।
ਹਾਂਜੀ।
ਹੂੰ।
ਫਿਰ ਆਪਾਂ ਹਿਊਮਨ ਲਗਵਾਉਣ ਲਈ ਆਰਐਚਪੀ ਰੈਫਰ ਕੀਤਾ ਸੀ ਇਹਨਾਂ ਨੂੰ।
ਨਹੀਂ ਨਹੀਂ, ਉਹ ਤਾਂ ਠੀਕ ਹੈ, ਤੁਸੀਂ ਰੈਫਰ ਤਾਂ ਠੀਕ ਕੀਤਾ, ਬਟ ਇਹਨਾਂ ਨੂੰ ਪੇਸ਼ੈਂਟ ਨੂੰ ਤੁਸੀਂ ਐਕਸਪਲੇਨ ਠੀਕ ਨਹੀਂ ਕੀਤਾ ਸੀ।
ਨਹੀਂ ਨਹੀਂ ਸਰ, ਇਹਨਾਂ ਨੂੰ ਪੁੱਛ ਲਓ ਸਰ ਤੁਸੀਂ ਚਾਹੇ, ਆਈ ਐਕਸਪਲੇਨਡ ਹਿਮ ਕੰਪਲੀਟਲੀ।
ਸਰ, ਉਹ ਕਹਿੰਦੇ ਜੀ ਕਿ ਤੁਸੀਂ ਉੱਥੇ ਜਾਓ ਤੇ ਇਹ ਠੰਡਾ ਰੱਖਣਾ।
ਇਹਨਾਂ ਨੇ ਉਹ ਟੀਕਾ ਖਰੀਦਿਆ ਹੈ। ਇਹ ਕਦੋਂ ਖਰੀਦ ਕਦੋਂ ਖਰੀਦਿਆ ਟੀਕਾ ਤੁਸੀਂ?
ਮੇਰੀ ਗੱਲ ਸੁਣੋ, ਇਹ ਕੱਲ੍ਹ ਖਰੀਦਿਆ ਜੀ।
ਇਹ ਕੱਲ੍ਹ ਦੇ ਤੁਰੇ ਫਿਰਦੇ ਟੀਕਾ ਲੈ ਕੇ ਆਏ ਤੇ ਲਾਉਂਦੇ ਕਿਉਂ ਨਹੀਂ?
ਨਹੀਂ ਨਹੀਂ ਸਰ, ਸਰ ਆਈ ਐਕਸਪਲੇਨ, ਤੁਹਾਨੂੰ ਮੈਂ ਦੱਸਿਆ ਸੀ ਨਾ ਉਸੇ ਦਿਨ ਕਿ ਉਸੇ ਦਿਨ ਜਾਣਾ ਹੈਗਾ ਆਪਾਂ, ਦੱਸਿਆ ਸੀਗਾ ਨਾ ਤੁਹਾਨੂੰ।
ਠੀਕ ਹੈ ਜੀ। ਮੈਂ ਮੇਰੀ ਪ੍ਰੋਬਲਮ ਸੀ ਜੀ, ਉਸ ਮੇਰੇ ਕੋਲ ਪੈਸੇ ਨਹੀਂ ਸੀਗੇ। ਮੈਂ ਸਾਫ਼ ਦੱਸਾਂ, ਮੈਂ ਕੋ ਮੇਰੀ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਮੈਂ ਆਪਣੇ ਭਰਾਵਾਂ ਦੇ ਹੱਥ
ਕੋਈ ਨਹੀਂ, ਤੁਹਾਡੇ ਕਰਵਾਉਣਾ ਸੀ ਮੈਂ ਤੁਹਾਡੇ ਬਾਕੀ ਸਾਰੇ ਇਹਦੀ ਇਹਦੀਆਂ ਵੀ
ਠੀਕ ਹੈ ਸਰ, ਉਹ
ਠੀਕ ਹੈ ਜੀ।
ਕਿੰਨੀਆਂ ਤਿੰਨ ਡੋਜ਼ ਹੁੰਦੀਆਂ ਇਹਦੀਆਂ?
ਨਹੀਂ ਨਹੀਂ ਸਰ, ਇਹ ਸਟੈਟ ਹੀ ਲੱਗਦਾ, ਵੰਸ ਹੀ ਲੱਗਦਾ।
ਬਸ ਇੱਕੋ ਹੀ ਆ, ਓਨਲੀ ਵਨ। ਹਾਂ, ਠੀਕ ਆ,
ਹਾਂਜੀ, ਵੰਸ ਲੱਗਦਾ ਸਰ।
ਇਹ ਤਾਂ ਲਵਾਓ ਜੀ, ਜੇ ਲੱਗਦਾ ਹੋਇਆ ਤਾਂ ਲਾਓ ਆਪਣੀ
ਇਹ ਤਾਂ ਲਵਾਓ, ਇਹਦਾ ਇਹ ਤਾਂ ਲਵਾਓ, ਇਹ- ਇਹਨਾਂ ਨੂੰ ਉਹਦੇ ਚ ਰੱਖੋ ਰੈਫਰੀਜਰੇਟਰ। ਅੱਛਾ, ਵਿਚਾਰੇ ਕੋਲਡ ਚੇਨ ਨਹੀਂ ਲਵਾਓ ਇਹਨਾਂ ਦੇ, ਇਮੀਡੀਏਟਲੀ ਲਵਾਓ।
ਪੈਂਤੀ ਨੰਬਰ 'ਚ ਭੇਜ ਦਿਓ।
ਠੀਕ ਹੈ ਜੀ, ਹਾਂ, ਠੀਕ ਹੈ, ਲਵਾਓ ਨਾਲ ਜਾ ਕੇ।
ਹਾਂਜੀ ਹਾਂਜੀ।
ਮੈਂ ਲਵਾ।
ਚਲੋ ਜਾਓ ਡਾਕਟਰ ਸਾਹਿਬ ਦੇ ਨਾਲ। ਚਲੋ।
Thank you.
ਅੱਛਾ, ਹਾਂਜੀ, ਠੀਕ ਹੋ ਜੀ।
ਮੇਰਾ ਇੱਧਰ ਕਹਿਣੀ ਹੈ ਸਰ।
ਚਲੋ ਮੈਂ ਵੀ ਦੇਖਦਾ ਕਿੰਨੇ ਗਾਇਨੋਕੋਲੋਜਿਸਟ ਆਪਣੇ ਕੋਲ।
ਸੀ ਬਾਕੀ ਆਪਣੇ ਕੋਲ ਡੀਆਰਪੀ ਸਟੂਡੈਂਟ ਵੀ ਨੇ ਆਪਣੇ ਉਰੇ, D D N D N B course ਵੀ ਹੈ ਸਰ ਉਰੇ।
R B ਡੀਐਨਬੀ ਦੇ ਕਿੰਨੇ ਬੱਚੇ ਆ?
ਹਾਂ, ਡੀਐਨਬੀ ਦੇ ਨੌ ਬੱਚੇ ਨੇ ਜੀ। ਆਪਣੇ ਕੋਲ ਐਂਟੀਨੇਟਲ ਜਿਹੜਾ ਮਿਡਵਾਈਫਰੀ ਕੋਰਸ ਵੀ ਚੱਲ ਰਿਹਾ ਸਰ।
ਅੱਛਾ, ਓਕੇ,
ਇਹ ਸਾਰੇ ਇੱਧਰ ਦੇ ਪਾਸੇ ਨੇ।
ਆਪਣੇ ਕੋਲ ਗਾਇਨੋਕੋਲੋਜਿਸਟ ਫੁੱਲ ਹੈ?
ਹਾਂ, ਅਨਫ, ਗਾਇਨੋਕੋਲੋਜੀ ਦੀ ਕੋਈ ਪ੍ਰੋਬਲਮ ਨਹੀਂ ਸਰ।
ਅੱਛਾ, ਆਓ ਡਾਕਟਰ ਸਾਹਿਬ।
ਇਹ ਇਹ ਸੀਨੀਅਰ ਮੋਸਟ ਨੇ।
ਠੀਕ ਹੈ। ਤੇ ਕੰਸਲਟੈਂਟ ਕਿੰਨੇ ਆਪਣੇ?
ਸਰ ਸਿਕਸ ਹੈ ਸਰ ਵਰਕਿੰਗ ਪ੍ਰੈਜ਼ੈਂਟ।
ਆਪਣੇ ਤੁਹਾਡੇ ਦੋ ਸੀਏ ਹੈ, ਇੱਕ ਤਾਂ ਬ੍ਰੈਸਟ ਐਂਡ ਦੂਜਾ ਸੀਏ ਸਰਵਿਕਸ, ਉਹਨਾਂ ਦੋਨਾਂ ਦੀ ਸਕਰੀਨਿੰਗ ਚੱਲਦੀ ਹੈ?
ਹਾਂਜੀ ਸਰ, ਚੱਲਦੀ ਹੈ।
ਕਿੰਨੀ ਕਰ ਦਿੰਦੇ ਆ ਰੋਜ਼ ਡੇਲੀ
ਸਰ, ਪੈਪ ਸਮੀਅਰਸ ਤਾਂ ਸਰ ਅਸੀਂ ਆਲਮੋਸਟ ਦੋਨੋਂ ਓਪੀਡੀਜ਼ ਦੇ ਮਿਲਾ ਕੇ ਵੀਹ ਤੋਂ ਤੀਹ ਹੁੰਦੇ ਆ ਸਰਵਾਈਕਲ ਸਕਰੀਨਿੰਗ ਦੇ, ਸਰਵਾਈਕਲ ਕੈਂਸਰ।
ਆਪਣੀ? ਓਪੀਡੀ ਕਿੰਨੀ ਆ ਤੁਹਾਡੀ?
ਸਰ, ਸਾਡੀ ਟੋਟਲ ਓਪੀਡੀ ਅਰਾਊਂਡ ਟੋਟਲ ਦੋਨੋਂ ਮਿਲਾ ਕੇ ਅਰਾਊਂਡ ਇੱਕ ਸੌ ਅੱਸੀ ਤੋਂ ਦੋ ਸੌ ਦੇ ਕਰੀਬ ਹੋ ਜਾਂਦੀ ਹੈ, with antenatal and gynae both, sir.
ਅੱਛਾ। They most of them, they are eligible for pap smear? Ki criteria ਕੀ ਰੱਖਿਆ ਉਹਦਾ?
ਸਰ, ਜਿਹੜੇ ਵੀ ਡਿਸਚਾਰਜ ਪੀਵੀਜ਼ ਨਾਲ ਆਉਂਦੇ ਹੈ, ਕੋਈ ਡਿਸਪਰੂਨੀਆ ਦੀ ਕੰਪਲੇਂਟ ਜਾਂ ਕੁਝ ਵੀ ਹੈ ਸਰ।
ਉਹ ਤਾਂ ਜ਼ਿਆਦਾ ਹੋਣਗੇ, ਵੀਹ ਤੋਂ ਜ਼ਿਆਦਾ ਹੋਣਗੇ।
ਹਾਂਜੀ ਸਰ।
ਉਹਨੂੰ ਵਧਾਓ। ਬ੍ਰੈਸਟ ਸਕਰੀਨਿੰਗ ਕਰਦੇ ਹੋ?
ਹਾਂਜੀ ਸਰ, ਕਰਦੇ ਹਾਂ।
ਇਹਦੇ 'ਚ ਕੋਈ ਅਹ, ਅਹ, ਮਤਲਬ ਮੈਮੋਗ੍ਰਾਫੀ ਤੋਂ ਇਲਾਵਾ ਥਰਮੋਗ੍ਰਾਫੀ ਵੀ ਆਉਂਦੀ ਆ?
ਨਹੀਂ ਸਰ, ਫਿਲਹਾਲ ਤਾਂ ਆਪਣੇ ਕੋਲ ਮੈਮੋਗ੍ਰਾਫੀ, ਐਕਸਰੇ ਮੈਮੋਗ੍ਰਾਫੀ ਹੁੰਦੀ ਹੈ ਸਰ।
ਮੈਮੋਗ੍ਰਾਫੀ ਹੀ ਹੈ ਸਰ।
ਆਪਣੇ ਕੋਲ ਹੈ?
ਹਾਂਜੀ ਸਰ, ਹੈਗੀ ਹੈ।
ਹਾਂਜੀ ਸਰ।
ਅੱਛਾ, ਉਹ ਕਿੰਨੇ ਕਰਦੇ ਆ ਆਪਾਂ? ਹੋ ਜਾਂਦੇ ਹੋ?
ਸਰ ਹਾਂਜੀ, ਨਾਰਮਲ ਸਕਰੀਨਿੰਗ ਦੇ ਤੌਰ ਤੇ ਵੀ ਕਰ ਲੈਂਦੇ ਹਾਂ, ਜੇ ਕੋਈ ਮਸਟੈਲਜੀਆ ਜਾਂ ਕੋਈ ਹੋਰ ਪੇਸ਼ੈਂਟ ਆਉਂਦੇ ਉਹਦੀ ਵੀ ਕਰ ਲੈਂਦੇ ਹਾਂ।
ਯੂਜੂਅਲੀ ਸਰ ਅਲਟਰਾਸੋਨੋਗ੍ਰਾਫੀ ਨਾਲ ਕਰ ਲੈਂਦੇ।
ਮੈਂ ਚਾਹੁੰਦਾ ਕਿ ਤੁਸੀਂ ਇੱਕ ਅੱਧੇ ਤੇ ਪੇਪਰ ਪਬਲਿਸ਼ ਕਰੋ ਮਾਤਾ ਕੌਸ਼ਲਿਆ ਬਾਰੇ ਨਾ, ਜਿਹੜੀ ਸਕਰੀਨਿੰਗ ਕਰਕੇ ਵੂਮਨ ਦੇ ਵਿੱਚ ਤੁਹਾਡਾ ਉਹਦੇ ਚ ਅਹ, ਜ਼ਿਆਦਾ ਤਾਂ ਤੁਹਾਡੇ ਕੋਲੇ ਪੂਰ ਵਾਲੇ ਆ ਰਹੇ ਹੋਣੇ ਇੱਥੇ।
ਸ਼ੋਰ ਸਰ।
ਹੁਣ ਤਾਂ ਇੱਥੇ ਵੈਲ ਟੂ do ਵੀ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਉਹਨਾਂ ਦਾ ਡਿਫਰੈਂਟ ਜਿਹੜਾ ਹੈਗਾ, ਉਹਨਾਂ ਦਾ ਮਤਲਬ ਡਿਫਰੈਂਟ ਉਹਦਾ ਹਿਸਟਰੀ ਨਾਲ ਕੋਆਪਰੇਟ ਕਰਕੇ ਕਿ ਉਹਨਾਂ ਦੀ ਸੋਸ਼ਲ ਬੈਕਗ੍ਰਾਉਂਡ ਕੀ ਹੈ, ਹੋਰ ਜਿਹੜਾ ਲਾਈਫ ਸਟਾਈਲ ਕੀ ਹੈ ਸਾਰਾ, ਉਹ ਦੇਖ ਕੇ ਵੀ ਆਪਣੇ ਕਿੰਨੀ ਕੁ ਇੰਸੀਡੈਂਸ ਹੈਗੀ ਆ। ਆਪਣੀ ਪੰਜਾਬ ਦਾ ਡਾਟਾ ਹੋਵੇ ਨਾ ਕੋਈ ਰਿਲਾਇਬਲ ਤੁਸੀਂ ਕਰ ਸਕਦੇ ਹੋ।
ਠੀਕ ਹੈ ਸਰ। ਵੈਸੇ ਤਾਂ ਸਰ ਹੁਣ ਅਸੀਂ ਮੇਨਟੇਨ ਕਰਨਾ ਸਟਾਰਟ ਕਰਤਾ ਸੀ।
ਬਾਕੀ ਤਾਂ ਹੁਣ ਜਿਵੇਂ ਰਾਜਪੁਰੇ ਜਾਂ ਉਹ ਤਾਂ ਵਿਚਾਰੇ ਕਰ ਨਹੀਂ ਸਕਦੇ, ਜਿੱਥੇ ਇੱਕ ਜਾਂ ਦੋ ਗਾਇਨੋਕੋਲੋਜਿਸਟ ਤੇ ਕਾਂਟ do it.
ਹਾਂਜੀ। ਹਾਂਜੀ।
ਉੱਥੇ ਤਾਂ ਸੌ ਸੌ ਪੇਸ਼ੈਂਟ, ਉਹ ਤੁਸੀਂ ਸਾਰੇ ਜਣੇ ਇੱਕ ਸੌ ਅੱਸੀ ਦੇਖਦੇ ਹੋ ਸਾਡੇ ਕੋਲ ਨਾ, ਉਹ ਸੌ ਪੇਸ਼ੈਂਟ ਇਕੱਲੀ ਦੇਖਦੀ ਹੈ ਵਿਚਾਰੀ ਜਿਹੜੀ ਉੱਥੇ ਹੈਗੀ ਹੈ।
ਨਹੀਂ ਸਰ, ਕਰ ਲਾਂਗੇ।
ਠੀਕ ਹੈ, ਚਲੋ।
ਡਿਲੀਵਰੀਜ਼ ਕਿੰਨੀ ਹੋਈ ਨਾ?
ਮਤਲਬ ਮੈਟਰਨਲ ਡੈਥਸ ਕਿੰਨੀਆਂ ਹੋ ਜਾਂਦੀਆਂ ਤੁਹਾਡੇ?
ਸਰ, ਅਰਾਊਂਡ ਟੂ ਫਿਫਟੀ ਦੇ ਕਰੀਬ ਚੱਲ ਰਿਹਾ ਸਰ ਹੁਣ ਤੱਕ ਸਰ।
ਸਿਜ਼ੇਰੀਅਨ ਕਿੰਨੇ ਹੋ ਜਾਂਦੇ ਪਰ ਮੰਥ ਤੁਹਾਡੇ? ਸਿਜ਼ੇਰੀਅਨ
ਸਰ, ਅਰਾਊਂਡ ਸਾਡਾ ਸਰ ਪੰਤਾਲੀ ਪਰਸੈਂਟ ਦੇ ਕਰੀਬ ਹੈਗਾ ਟੋਟਲ ਡਿਲੀਵਰੀਜ਼ ਦੇ ਵਿੱਚੋਂ।
ਤੁਹਾਡੇ ਕੋਲ ਰੈਫਰ ਹੋਣਗੇ, ਥੋੜਾ ਹਾਇਰ ਹੋਏਗਾ ਤੇ ਹਾਂ, ਈਵਨਿੰਗ ਤੇ ਨਾਈਟ ਵੀ ਹੁੰਦੇ ਆ ਤੁਹਾਡੇ ਤਾਂ
ਹਾਂਜੀ ਸਰ, ਕਿਉਂਕਿ ਸਾਰਾ ਸਾਡਾ ਕੋਲ ਮੈਡੀਕਲ ਹਾਂਜੀ ਸਰ।
ਹਾਂਜੀ, Throughout the clock sir, twenty
twenty four seven. ਠੀਕ ਹੈ, ਠੀਕ ਹੈ ਡਾਕਟਰ ਸਾਹਿਬ। ਤੇ ਅੱਜ ਮੈਂ ਸਾਰਾ ਜੀ ਜਿਹੜਾ ਅਹ, ਮਾਤਾ ਕੌਸ਼ਲਿਆ ਹਸਪੀਟਲ ਹੈ ਪਟਿਆਲੇ ਦੇ ਵਿੱਚ, ਡਿਸਟ੍ਰਿਕਟ ਹਸਪੀਟਲ ਹੈ ਸਾਡਾ, ਇਹਦੇ ਵਿੱਚ ਅਹ, ਮੈਂ ਅੱਜ ਸਾਰਾ ਚੈੱਕ ਕੀਤਾ ਹੈਗਾ ਜੀ। ਸਰਪ੍ਰਾਈਜ਼ ਚੈੱਕ ਸੀਗਾ ਔਰ ਪੇਸ਼ੈਂਟ ਸੈਟੀਸਫਾਈਡ ਹੈਗੇ ਆ। ਅਹ, ਜਿਹੜੇ ਅਹ, ਪੰਦਰਾਂ ਸੌ ਤੋਂ ਅਠਾਰਾਂ ਸੌ, ਮਤਲਬ ਅਹ, ਮਰੀਜ਼ਾਂ ਦੀ ਗਿਣਤੀ ਬਹੁਤ ਵਧੀਆ, ਪੇਸ਼ੈਂਟਸ ਬਹੁਤ ਆਉਂਦੇ ਆ, ਉਹਦੇ ਨਾਲ ਥੋੜਾ ਜਿਹਾ ਰਸ਼ ਹੈ, ਬਟ ਜਿਹੜੇ ਜਿੱਥੇ ਓਪੀਡੀ ਬਣਦੀ ਆ ਉਹਦੇ ਕਾਊਂਟਰ ਵਧਾਏ ਆ ਇਹਨਾਂ ਨੇ, ਪੰਜ ਤੋਂ ਵਧਾ ਕੇ ਇਹਨਾਂ ਨੇ ਜਿਹੜੇ ਤਿੰਨ, ਪਹਿਲਾਂ ਤਿੰਨ ਹੀ ਹੁੰਦੇ ਸੀ, ਫਿਰ ਪੰਜ, ਹੁਣ ਅੱਠ ਕਰਤੇ ਇਹਨਾਂ ਨੇ। ਬਿਲਿੰਗ ਦਾ ਅਲੱਗ ਕਰਤਾ, ਜਿਹੜਾ ਆਯੂਸ਼ ਦਾ ਕਾਰਡ ਬਣਾਉਣ ਦਾ ਅਲੱਗ ਕਰਤਾ। ਉਹਦੇ ਨਾਲ ਪੇਸ਼ੈਂਟ ਸੈਟੀਸਫਾਈਡ ਸੀਗੇ ਔਰ ਡਾਕਟਰਸ ਵੀ ਬੜੇ ਅੱਛੀ ਤਰ੍ਹਾਂ ਨਾਲ ਪੇਸ਼ੈਂਟਸ ਨੂੰ ਦੇਖ ਰਹੇ ਆ। ਕੁਝ ਛੋਟੀਆਂ ਮੋਟੀਆਂ ਜਿਹੜੀਆਂ ਟੀਥਿੰਗ ਟਰਬਲਸ ਹੈਗੀਆਂ, ਉਹ ਵੀ ਮੈਨੂੰ ਪਤਾ ਲੱਗਦੀਆਂ ਇੱਥੇ ਆ ਕੇ, ਤੇ ਜਿਵੇਂ ਜਿਹੜਾ ਐਕਸ- ਜਿਹੜੀ ਐਕਸਰੇ ਦੀ ਮਸ਼ੀਨ ਆ ਉਹ ਪੁਰਾਣੀ ਹੋ ਗਈ, ਉਹਨਾਂ ਨੂੰ ਨਵੀਂ ਖਰੀਦ ਕੇ ਦੇਵਾਂਗੇ ਇਹਨਾਂ ਨੂੰ, ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਚੰਗੀ ਸੁਵਿਧਾ ਮਿਲੇ, ਹੋਰ ਚੰਗੀਆਂ ਸਹੂਲਤਾਂ ਮਿਲਣ। ਔਰ ਕੋਸ਼ਿਸ਼ ਕਰਾਂਗੇ ਕਿ ਐਕਸਰੇ ਦੀਆਂ ਮਸ਼ੀਨਾਂ ਦੋ ਹੋ ਜਾਣ, ਜਿਹੜੀ ਇਹ ਵਾਲੀ ਹੈ ਤਾਂ ਰਹੇ ਰਹੇ, ਤੇ ਇੱਕ ਨਾਲ ਇੱਕ ਨਵੀਂ ਮਸ਼ੀਨ ਆ ਜਾਵੇ। ਤੇ ਅਲਟਰਾਸਾਊਂਡ ਦੇ ਵਿੱਚ ਵੀ ਡਿਮਾਂਡ ਬਹੁਤ ਵੱਧ ਗਈ ਆ।
ਡਾਕਟਰ ਰੋਜ਼ ਪੰਤਾਲੀ ਤੋਂ ਪੰਜਾਹ ਕਰਦੇ ਆ ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਜਿਹੜਾ ਹੈਗਾ ਉਹਦੇ ਵਿੱਚ ਵੇਟਿੰਗ ਪੀਰੀਅਡ ਨਾ ਹੋਵੇ। ਉਹਦੇ ਵਾਸਤੇ ਵੀ ਸਾਨੂੰ ਦੋ ਮਸ਼ੀਨਾਂ ਚਾਹੀਦੀਆਂ। ਮਰੀਜ਼ਾਂ ਦਾ ਜਿਹੜਾ ਵਿਸ਼ਵਾਸ ਵੱਧ ਰਿਹਾ ਹੈਗਾ। ਸੋ ਇਹ ਜਿਹੜੀ ਮਾਨ ਸਰਕਾਰ ਦੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ ਸਿਹਤ ਕ੍ਰਾਂਤੀ ਦੀ, ਔਰ ਬੜਾ ਅੱਛਾ ਤਰੀਕੇ ਦੇ ਨਾਲ ਜਿਹੜਾ ਇੱਕ ਰੋਲ ਮਾਡਲ ਕੰਮ ਕਰ ਰਹੇ ਸਾਡੇ ਹਸਪਤਾਲ ਵਾਲੇ, ਤੇ ਅਸੀਂ ਬਾਕੀ ਸਾਰੇ ਹਸਪਤਾਲ ਨੂੰ ਵੀ ਇਸ ਤਰ੍ਹਾਂ ਅਪਗ੍ਰੇਡ ਕਰਕੇ, ਇਹਦੇ ਵਿੱਚ ਆਈਸੀਯੂ ਵੀ ਆ, ਇੰਟੈਂਸਿਵ ਕੇਅਰ ਯੂਨਿਟ ਵੀ ਆ, ਬੱਚਿਆਂ ਵਾਸਤੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਵੀ ਆ, ਔਰ ਖਾਸ ਕਰਕੇ ਗਾਇਨੀ ਦੇ ਵਿੱਚ, ਪੀਡੀਆਟ੍ਰਿਕਸ ਦੇ ਵਿੱਚ ਜਿਹੜਾ ਹੈਗਾ, ਇਹਦੇ ਵਿੱਚ ਜਿਹਨੂੰ ਅਸੀਂ ਪੋਸਟ ਗ੍ਰੈਜੂਏਸ਼ਨ ਕਹਿੰਦੇ ਆ, ਡੀਐਨਬੀ ਦੇ ਸਟੂਡੈਂਟਸ ਆ, ਉਹਦੇ ਨਾਲ ਸਰਵਿਸਿਜ਼ ਬਹੁਤ ਇੰਪਰੂਵ ਹੁੰਦੀਆਂ ਕਿਉਂਕਿ ਉਹ ਇੱਥੇ ਹੀ ਰਹਿੰਦੇ ਆ ਬੱਚੇ, ਚੌਵੀ ਘੰਟੇ ਡਿਊਟੀ ਕਰਦੇ ਆ ਉਹ। ਇਸੇ ਤਰ੍ਹਾਂ ਡੀਆਰਪੀ ਦੇ ਸਟੂਡੈਂਟਸ ਆਉਂਦੇ ਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਸ ਸਾਲ ਦੇ ਵਿੱਚ।